ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਆਪਾਂ ਦੋ ਰੰਗ ਪੈਟਰਨ ਬਣਾਉਣ ਜਾ ਰਹੇ ਹਾਂ। ਮੈਂ ਲਿਆ ਰੰਗ ਰੈੱਡ ਪਲੱਸ ਮੋਤੀਆ ਜਿਹਾ ਰੰਗ ਹੈ, ਡਾਰਕ ਮੋਤੀਆ ਰੰਗ ਤੁਸੀਂ ਇਹਨੂੰ ਕਹਿ ਸਕਦੇ ਹੋ, ਤੇ ਰੈੱਡ ਕਲਰ। ਦੋਨੇ ਰੰਗਾਂ 'ਚ ਅੱਜ ਆਪਾਂ ਇੱਕ ਪੈਟਰਨ ਬਣਾਉਣ ਜਾ ਰਹੇ ਹਾਂ। ਦੋ ਰੰਗ ਦਾ ਪੈਟਰਨ ਹੈ, ਦੋ ਰੋ ਦਾ ਪੈਟਰਨ ਹੈ, ਦੋਨੇ ਹੀ ਰੰਗ ਬਰਾਬਰ ਲੱਗਣਗੇ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦਾ ਪੈਟਰਨ। ਇਹਦੇ ਲਈ ਕੁੰਡੇ ਚਾਹੀਦੇ ਆ ਸਾਨੂੰ 5 2 7 ਦੇ ਮਲਟੀਪਲ। ਇਹ ਵਾਲਾ ਪੈਟਰਨ ਹੈ ਜਿਹੜਾ ਅੱਜ ਅਸੀਂ ਬਣਾਉਣ ਜਾ ਰਹੇ ਹਾਂ। ਦੇਖੋ, ਇਹਦੇ ਲਈ ਅਸੀਂ 5 2 7 ਦੇ ਮਲਟੀਪਲ ਕੁੰਡੇ ਲੈਣੇ ਤੇ 5 ਕੁੰਡੇ ਅਸੀਂ ਐਕਸਟਰਾ ਪਾ ਲੈਣੇ ਜਿਹੜੇ ਸਾਡੇ ਇੱਧਰਲੀ ਸਾਈਡ ਤੇ ਆਉਣਗੇ। ਠੀਕ ਹੈ ਜੀ। ਤੇ ਇਹ ਪੈਟਰਨ ਬਹੁਤ ਹੀ ਸੌਖਾ ਹੈ। ਹਰ ਇੱਕ ਦੀਆਂ ਦੋ ਰੋ ਪੈਂਦੀਆਂ, ਦੋ ਰੋ ਅਸੀਂ ਪਾਈਆਂ ਹੋਈਆਂ ਯੈਲੋ, ਲਾਈਟ ਯੈਲੋ ਤੇ ਦੋ ਰੈੱਡ, ਦੋ ਯੈਲੋ, ਦੋ ਰੈੱਡ, ਇੱਦਾਂ ਕਰਦੇ ਹੋਏ ਇਸ ਪੈਟਰਨ ਨੂੰ ਬਣਾਇਆ ਹੋਇਆ। ਤਾਂ ਫਿਰ ਸ਼ੁਰੂ ਕਰਦੇ ਹਾਂ ਪੈਟਰਨ ਆਪਣਾ। ਅਸੀਂ ਫਸਟ ਰੋ ਤੋਂ ਅਸੀਂ ਕਿੱਦਾਂ ਇਹਨੂੰ ਬਣਾਇਆ। ਪੈਟਰਨ ਫਸਟ ਰੋ ਤੋਂ ਸਟਾਰਟ ਕਰਨ ਜਾ ਰਹੇ ਹਾਂ। ਅਸੀਂ ਰੈੱਡ ਕਲਰ ਸ਼ੁਰੂ ਕਰ ਲਿਆ। ਰੈੱਡ ਕਲਰ ਦੇ ਨਾਲ ਫਸਟ ਰੋ ਦੇ ਵਿੱਚ ਅਸੀਂ 1, 2, 3, 4 ਤੇ 5, ਪੰਜ ਕੁੰਡੇ ਅਸੀਂ ਰੈੱਡ ਪਾਵਾਂਗੇ, ਦੋ ਕੁੰਡੇ ਯੈਲੋ ਵਾਲੇ ਬਗੈਰ ਬੁਣੇ। ਫਿਰ ਪੰਜ ਲਾਲ, 1, 2, 3, 4 ਤੇ 5, ਪੰਜ ਕੁੰਡੇ ਲਾਲ, ਦੋ ਦੂਜੇ ਰੰਗ ਵਾਲੇ ਬਗੈਰ ਬੁਣੇ। ਪੈਟਰਨ ਦੀ ਪੂਰੀ ਫਸਟ ਰੋ ਅਸੀਂ ਇੱਦਾਂ ਹੀ ਪਾਣੀ ਹੈ। ਪੰਜ ਕੁੰਡੇ ਲਾਲ ਰੰਗ ਦੇ ਸਿੱਧੇ ਬੁਣ ਰਹੇ ਹਾਂ ਤੇ ਦੋ ਕੁੰਡੇ ਅਸੀਂ ਬਗੈਰ ਬੁਣੇ ਉਤਾਰ ਰਹੇ ਹਾਂ ਇੱਦਾਂ। ਫਿਰ ਪੰਜ ਕੁੰਡੇ ਸਿੱਧੇ, 2, 3, 4, 5 ਤੇ ਦੋ ਕੁੰਡੇ ਬਗੈਰ ਬੁਣੇ। ਫਿਰ ਪੰਜ ਕੁੰਡੇ ਸਿੱਧੇ, 1, 2, 3, 4, 5 ਤੇ ਦੋ ਕੁੰਡੇ ਬਗੈਰ ਬੁਣੇ। ਪੈਟਰਨ ਦੀ ਪੂਰੀ ਫਸਟ ਰੋ ਅਸੀਂ ਇੱਦਾਂ ਹੀ ਪਾ ਲੈਣੀ ਹੈ। ਤੇ ਕੁੰਡੇ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ ਪਾਏ ਆ 5 ਦੇ ਮਲਟੀਪਲ, ਸੌਰੀ, 7 ਦੇ ਮਲਟੀਪਲ ਪਲੱਸ ਦੋ ਕੁੰਡੇ ਐਕਸਟਰਾ। ਠੀਕ ਹੈ ਜੀ, ਸੌਰੀ, ਪੰਜ ਕੁੰਡੇ ਐਕਸਟਰਾ। ਜਿਹੜੇ ਪੰਜ ਕੁੰਡੇ ਅਸੀਂ ਐਕਸਟਰਾ ਰੱਖਾਂਗੇ, ਉਹ ਸਾਡੇ ਪੰਜ ਕੁੰਡੇ ਇਸ ਸਾਈਡ ਤੇ ਆ ਜਾਣਗੇ ਤਾਂ ਕਿ ਸਾਡਾ ਪੈਟਰਨ ਇਕੁਅਲ ਹੋ ਜਾਏਗਾ ਫਿਰ। ਠੀਕ ਹੈ, ਪੈਟਰਨ ਦੀ ਫਸਟ ਰੋ ਪਾ ਕੇ ਫਿਰ ਆ ਜਾਣਾ ਪੈਟਰਨ ਦੀ ਸੈਕੰਡ ਰੋ ਰੋਂਗ ਸਾਈਡ ਤੇ। ਹੁਣ ਅਸੀਂ ਆ ਗਏ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ 'ਚ ਵੀ ਅਸੀਂ 1, 2, 3, 4, 5, ਪੰਜ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਕੁੰਡੇ ਇਹ ਵਾਲੇ ਬਗੈਰ ਬੁਣੇ, ਜਿਹੜੇ ਪਹਿਲਾਂ ਬਗੈਰ ਬੁਣੇ ਬਣਾਏ ਸੀ ਉੱਦਾਂ ਹੀ। ਜਿੱਦਾਂ ਸਿੱਧੀ ਰੋ ਪਾਈ ਸੀ ਉੱਦਾਂ ਹੀ ਅਸੀਂ ਪੁੱਠੀ ਰੋ ਪਾਣੀ ਹੈ। ਇਸ 'ਚ ਫਿਰ ਅਸੀਂ ਪੰਜ ਕੁੰਡੇ, 1, 2, ਲਾਲ ਵਾਲੇ ਪੰਜ ਕੁੰਡੇ ਲਾਲ ਰੰਗ ਨਾਲ ਬੁਣ ਲੈਣੇ ਹੈ ਤੇ ਧਾਗਾ ਆਪਣੇ ਵੱਲ ਕਰਕੇ ਪੀਲੇ ਵਾਲੇ ਕੁੰਡੇ ਬਗੈਰ ਬੁਣੇ ਉਤਾਰ ਲੈਣੇ। ਫਿਰ ਧਾਗੇ ਨੂੰ ਪਿੱਛੇ ਕਰਕੇ ਫਿਰ ਪੰਜ ਕੁੰਡੇ ਲਾਲ ਸਿੱਧੇ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਆ ਦੇਖੋ, ਫਿਰ ਧਾਗਾ ਆਪਣੇ ਵੱਲ, ਦੋ ਕੁੰਡੇ ਬਗੈਰ ਬੁਣੇ, ਧਾਗਾ ਪਿੱਛੇ, ਫਿਰ ਪੰਜ ਕੁੰਡੇ ਲਾਲ ਦੇ ਲਾਲ।
ਜਿਹੜੇ ਕੁੰਡੇ ਬੁਣੇ ਆ ਉਹਨਾਂ ਨੂੰ ਬੁਣ ਲੈਣਾ ਹੈ। ਜਿਹੜੇ ਪਿਛਲੀ ਵਾਰ ਬਗੈਰ ਬੁਣੇ ਉਤਾਰੇ ਸੀ ਪਿਛਲੀ ਸਿਲਾਈ 'ਚ, ਦੋਨੇ ਹੀ ਬਗੈਰ ਬੁਣੇ ਆ। ਇੱਦਾਂ ਧਾਗਾ ਪਿੱਛੇ ਕਰਕੇ ਫਿਰ ਪੰਜ ਕੁੰਡੇ ਸਿੱਧੇ। ਪੁੱਠੀ ਸਿਲਾਈ 'ਚ ਵੀ ਅਸੀਂ ਜਿਹੜੇ ਪੁੱਠੇ ਕੁੰਡੇ ਆ ਉਹਨਾਂ ਨੂੰ ਅਸੀਂ ਸਿੱਧੇ ਹੀ ਪਾ ਰਹੇ ਹਾਂ। ਦੇਖੋ, ਧਾਗਾ ਆਪਣੇ ਵੱਲ, ਦੋ ਕੁੰਡੇ ਬਗੈਰ ਬੁਣੇ, ਧਾਗਾ ਪਿੱਛੇ, ਫਿਰ ਪੰਜ ਕੁੰਡੇ ਸਿੱਧੇ। ਇੱਦਾਂ ਕਰਦੇ ਹੋਏ ਪੈਟਰਨ ਦੀ ਦੂਸਰੀ ਰੋ ਰੋਂਗ ਸਾਈਡ ਕੰਪਲੀਟ ਕਰਕੇ ਆ ਜਾਂਦੇ ਹਾਂ ਅਸੀਂ ਆਪਣੀ ਤੀਜੀ ਰੋ ਤੇ। ਆ ਗਿਆ ਪੈਟਰਨ ਦੀ ਤੀਸਰੀ ਰੋ। ਦੇਖੋ, ਦੋ ਰੋ ਪਾਈਆਂ ਸੀ ਰੈੱਡ ਕਲਰ ਨਾਲ, ਹੁਣ ਦੋ ਰੰਗ ਰੋ ਪੈਣੀਆਂ ਸੀ ਦੂਜਾ ਰੰਗ ਜਿਹੜਾ ਕਿ ਅਸੀਂ ਲਾਈਟ ਯੈਲੋ ਜਿਹਾ ਲਗਾਇਆ ਹੋਇਆ, ਇਹਨੂੰ ਲਵਾਂਗੇ ਇਹਦੇ ਨਾਲ। ਦੇਖੋ, ਫਿਰ ਪੰਜ ਕੁੰਡੇ ਸਿੱਧੇ, 3, 4, 5, ਸੌਰੀ, ਚਾਰ ਕੁੰਡੇ ਸਿੱਧੇ ਬੁਣਨ ਤੋਂ ਬਾਅਦ ਜਿਹੜਾ ਪੰਜਵਾਂ ਕੁੰਡਾ ਬੁਣਨਾ, ਆਹ ਵਾਲਾ ਜਿਹੜਾ ਸਾਡਾ ਬਗੈਰ ਬੁਣਿਆ ਕੁੰਡਾ ਸੀ, ਆ ਦੇਖੋ ਇਹ ਵਾਲਾ, ਇਹਨੂੰ ਅਸੀਂ ਪਹਿਲਾਂ ਬੁਣ ਲਵਾਂਗੇ। ਹੁਣ ਲਾਲ ਵਾਲੇ ਨੂੰ ਇੱਦਾਂ, ਠੀਕ ਹੈ। ਇੱਧਰੋਂ ਵੀ ਪਹਿਲਾਂ ਲਾਲ ਵਾਲਾ ਕੁੰਡਾ ਪਿੱਛੇ ਤੋਂ ਲੈ ਕੇ ਪਹਿਲਾਂ, ਹੁਣ ਅਸੀਂ ਪੀਲੇ ਵਾਲਾ ਕੁੰਡਾ। ਬਸ ਇਹੀ ਰੋ ਧਿਆਨ ਨਾਲ ਦੇਖ ਲਓ, ਪੂਰੀ ਸਾਡਾ ਪੈਟਰਨ ਇਸੇ ਰੋ 'ਚ ਬਣਦਾ। ਫਿਰ ਇੱਕ ਵਾਰੀ ਦੇਖੋ, 1, 2, 3, ਠੀਕ ਹੈ, ਤਿੰਨ ਕੁੰਡੇ। ਹੁਣ ਕਿਉਂਕਿ ਇੱਕ ਕੁੰਡਾ ਅਸੀਂ ਇੱਧਰ ਲੈ ਲਿਆ ਤੇ ਇੱਕ ਕੁੰਡਾ ਸਾਡਾ ਇੱਧਰ ਹੈ, ਤਿੰਨ ਕੁੰਡੇ ਬੁਣਨ ਤੋਂ ਬਾਅਦ ਅਸੀਂ ਆਹ ਵਾਲਾ ਜਿਹੜਾ ਦੋ ਕੁੰਡੇ ਬਗੈਰ ਬੁਣੇ ਸੀ, ਇਸ ਤੋਂ ਪਹਿਲੇ ਕੁੰਡੇ ਨੂੰ ਲਵਾਂਗੇ, ਇੱਦਾਂ ਸਿੱਧਾ ਬੁਣਾਂਗੇ। ਫਿਰ ਅਸੀਂ ਇਹ ਵਾਲਾ ਜਿਹੜਾ ਕੁੰਡਾ, ਆਹ ਵਾਲਾ ਲਾਲ ਵਾਲਾ, ਇਹਨੂੰ ਵੀ ਪੀਲਾ ਹੀ ਸਿੱਧਾ ਬੁਣ ਲਵਾਂਗੇ। ਹੁਣ ਆਹ ਵਾਲਾ ਕੁੰਡਾ ਤੇ ਇਹਨੂੰ ਆਪਸ 'ਚ ਅਸੀਂ ਆਹ ਵਾਲੇ ਕੁੰਡੇ ਨੂੰ ਪਿੱਛੇ ਵਾਲੇ ਨੂੰ ਪਹਿਲਾਂ, ਹੁਣ ਅਸੀਂ ਇਹਨੂੰ ਇੱਦਾਂ, ਫਿਰ ਸਾਡੇ ਵਿੱਚ ਆ ਜਾਣੇ ਤਿੰਨ ਕੁੰਡੇ, 1, 2, 3। ਫਿਰ ਅਸੀਂ ਆਹ ਵਾਲਾ ਪੀਲਾ ਕੁੰਡਾ ਪਹਿਲਾਂ ਬੁਣ ਲਵਾਂਗੇ ਇੱਦਾਂ, ਸਿਲਾਈ ਤੋਂ ਨਹੀਂ ਉਤਾਰਨਾ, ਸਿਲਾਈ ਦੇ ਵਿੱਚ ਹੀ ਰਹਿਣਾ। ਤੇ ਇਹਦੇ ਬਾਅਦ ਅਸੀਂ ਇਹ ਵਾਲਾ ਲਾਲ ਰੰਗ ਦਾ ਇਹਨੂੰ ਬੁਣ ਲੈਣਾ। ਫਿਰ ਅਸੀਂ ਦੋਨੇ ਕੁੰਡਿਆਂ ਨੂੰ ਸਿਲਾਈ ਤੋਂ ਉਤਾਰ ਦੇਣਾ। ਹੁਣ ਇਹ ਆ ਗਏ ਦੋ, ਇਸ ਤੋਂ ਅਸੀਂ ਪਿਛਲੇ ਕੁੰਡੇ ਨੂੰ ਲਵਾਂਗੇ, ਇਹਨੂੰ ਪਹਿਲਾਂ ਬੁਣ ਲਵਾਂਗੇ। ਹੁਣ ਅਸੀਂ ਇਹ ਵਾਲੇ ਕੁੰਡੇ ਨੂੰ ਬੁਣ ਕੇ ਦੋਨਾਂ ਕੁੰਡਿਆਂ ਨੂੰ ਸਿਲਾਈ ਤੋਂ ਉਤਾਰ ਦੇਵਾਂਗੇ। ਬਸ ਇੱਦਾਂ ਹੀ ਇਹ ਸਾਡਾ ਵਾਲਾ ਪੈਟਰਨ ਦੀ ਤੀਜੀ ਰੋ ਪੂਰੀ ਪਾਣੀ ਹੈ। ਦੇਖੋ ਇੱਕ ਵਾਰੀ ਫੇਰ, ਇਹ ਵਾਲੇ ਕੁੰਡੇ ਨੂੰ ਪਹਿਲਾਂ, ਫਿਰ ਅਸੀਂ ਰੈੱਡ ਵਾਲਾ ਕੁੰਡਾ, ਫਿਰ ਅਸੀਂ ਪਿੱਛੋਂ ਇਹ ਵਾਲਾ ਕੁੰਡਾ, ਫਿਰ ਅਸੀਂ ਇਹਨੂੰ ਇੱਦਾਂ ਇੱਦਾਂ ਕਰਦੇ ਹੋਏ ਅਸੀਂ ਪੈਟਰਨ ਦੀ ਤੀਸਰੀ ਰੋ ਕੰਪਲੀਟ ਕਰ ਲੈਣੀ ਹੈ। ਬਹੁਤ ਹੀ ਸੌਖਾ ਪੈਟਰਨ, ਆਸਾਨੀ ਨਾਲ ਬਣ ਜਾਂਦਾ। ਤੇ ਮੈਂ ਬਣਾ ਰਹੀ ਹਾਂ baby ਸੈੱਟ, ਜਿਸ 'ਚ ਕਿ ਇਹ ਵਾਲਾ ਪੈਟਰਨ ਪਾਇਆ ਹੋਇਆ, ਪੂਰੇ ਦੇ ਵਿੱਚ ਮੈਂ ਪਾਇਆ। ਤੇ ਜਦੋਂ ਕੰਪਲੀਟ ਹੋਊਗਾ, ਤੁਹਾਨੂੰ ਸਟੈਪ ਬਾਏ ਸਟੈਪ ਇਹਦੀ ਮੈਂ ਵੀਡੀਓ ਵੀ ਨਾਲ ਦੀ ਨਾਲ ਪਾਉਂਗੀ, ਤੇ ਬਸ ਇਹ ਕੰਪਲੀਟ ਹੋਊਗਾ ਉਦੋਂ ਵੀ ਪੂਰਾ ਪਾਵਾਂਗੇ, ਠੀਕ ਹੈ। ਤੇ ਇਹ ਰੋ ਕੰਪਲੀਟ ਕਰਕੇ ਆ ਜਾਣਾ ਪੈਟਰਨ ਦੀ ਲਾਸਟ ਰੋ, ਫੋਰਥ ਰੋ ਤੇ। ਅਸੀਂ ਆ ਗਏ ਪੈਟਰਨ ਦੀ ਲਾਸਟ ਰੋ, ਫੋਰਥ ਰੋ। ਪੀਲੇ ਰੰਗ ਨਾਲ ਪਾਣੀ ਹੈ ਪੂਰੀ ਦੀ ਪੂਰੀ ਉਲਟੀ।
ਪੈਟਰਨ ਬਹੁਤ ਹੀ ਸੌਖਾ ਬਣਦਾ ਹੈ, ਜਲਦੀ ਬਣਨ ਵਾਲਾ ਹੈ। ਸਿਰਫ ਇੱਕ ਸਿਲਾਈ ਸਾਡੀ ਪੈਟਰਨ ਦੀ ਪਈ ਹੈ, ਬਾਕੀ ਤਾਂ ਅਸੀਂ ਸਿੱਧੇ ਪੁੱਠੇ ਕੁੰਡੇ ਹੀ ਬੁਣੇ। ਦੋ ਸਲਾਈਆਂ ਅਸੀਂ ਲਾਲ ਨਾਲ ਪਾਈਆਂ, ਦੋ ਅਸੀਂ ਦੂਜੇ ਰੰਗ ਨਾਲ ਪਾਈਆਂ, ਮੀਨਸ ਕਿ ਦੋ ਦੋ ਸਲਾਈਆਂ ਦੋਨੇ ਰੰਗਾਂ ਦੀਆਂ ਪੈਣਗੀਆਂ ਤੇ ਇਸ ਕਰਕੇ ਸਾਡਾ ਜਿਹੜਾ ਹੈਗਾ ਕਲਰ ਵੀ ਤਕਰੀਬਨ ਬਰਾਬਰ ਹੀ ਲੱਗਣਗੇ। ਤੇ ਪੈਟਰਨ ਬੈਕ ਸਾਈਡ ਤੋਂ ਦੇਖੋ ਇੱਦਾਂ ਦਾ ਲੱਗ ਰਿਹਾ ਤੇ ਫਰੰਟ ਸਾਈਡ ਤੋਂ ਦੇਖੋ ਇੱਦਾਂ ਦਾ। ਆਹ ਦੇਖੋ, ਬਹੁਤ ਹੀ ਪਿਆਰਾ ਪੈਟਰਨ ਆ ਰਿਹਾ ਦੇਖੋ ਬਣ ਕੇ। ਆਹ ਦੇਖੋ ਇਹਦੀ ਲੁੱਕ। ਤੇ ਫਿਰ ਬਣਾਓ ਇਸ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਤਦ ਤੱਕ ਰੱਖੋ ਆਪਣਾ ਧਿਆਨ ਜੀ। Okay, bye bye, take care.